ਇੱਕ ਦਿਨ ਗੋਮਾਯੂ ਨਾਮ ਦਾ ਇੱਕ ਲੂੰਬੜ ਜੰਗਲ ਛੱਡ ਕੇ ਪਿੰਡ ਵਿੱਚ ਆ ਗਿਆ। ਉੱਥੇ ਪਿੰਡ ਦੇ ਕੁੱਤੇ ਗੋਮਾਯੂ ਦੇ ਮਗਰ ਪੈ ਗਏ। ਆਪਣੀ ਜਾਨ ਨੂੰ ਬਚਾਉਂਦਾ ਗੋਮਾਯੂ ਇੱਕ ਧੋਬੀ ਦੇ ਘਰ ਦੇ ਬਾਹਰ ਜਾ ਪਹੁੰਚਿਆ। ਉਹ ਕੁੱਤਿਆਂ ਤੋਂ ਤਾਂ ਬਚ ਗਿਆ ਸੀ, ਪਰ ਹੁਣ ਗੋਮਾਯੂ ਦਾ ਰੰਗ ਵੀ ਬਦਲ ਕੇ ਨੀਲਾ ਹੋ ਗਿਆ ਸੀ। ਜਿਵੇਂ ਹੀ ਗੋਮਾਯੂ ਨੀਂਦ 'ਚੋਂ ਉੱਠਿਆ, ਉਹਨੇ ਇੱਕ ਹੈਰਾਨੀ ਭਰਿਆ ਨਜ਼ਾਰਾ ਵੇਖਿਆ। ਇਹ ਸਾਰੇ ਮੈਨੂੰ ਇਸ ਤਰ੍ਹਾਂ ਕਿਉਂ ਦੇਖ ਰਹੇ ਨੇ? ਇਹਨਾਂ ਤੋਂ ਹੀ ਪੁੱਛ ਲੈਂਦਾ ਹਾਂ। ਹਾਂ, ਇਹ ਸਾਰੇ ਮੇਰੇ ਤੋਂ ਇੰਨਾ ਡਰ ਕੇ ਭੱਜ ਕਿਉਂ ਰਹੇ ਨੇ? ਹੈਂ? ਹਾਂ, ਤਾਂ ਇਹ ਹੈ ਅਸਲ ਮਾਮਲਾ। ਇਹ ਲੋਕ ਮੈਥੋਂ ਤਾਂ ਡਰ ਕੇ ਭੱਜ ਰਹੇ ਸੀਗੇ। ਇਹ ਤਾਂ ਬਹੁਤ ਹੀ ਜ਼ਿਆਦਾ ਵਧੀਆ ਮੌਕਾ ਹੈ ਮੇਰੇ ਲਈ। ਇਸ ਦਾ ਫਾਇਦਾ ਜ਼ਰੂਰ ਚੱਕਣਾ ਪਏਗਾ। ਤੁਸੀਂ ਸਾਰੇ ਮੈਥੋਂ ਡਰੋ ਨਾ। ਮੈਨੂੰ ਤਾਂ ਜੰਗਲ ਦੇ ਦੇਵਤੇ ਨੇ ਤੁਹਾਡਾ ਨਵਾਂ ਰਾਜਾ ਬਣਾ ਕੇ ਭੇਜਿਆ ਇੱਥੇ। ਹੁਣ ਛੇਤੀ ਇੱਧਰ ਆ ਕੇ ਆਪਣੇ ਰਾਜਾ ਦੇ ਸਾਹਮਣੇ ਆ ਕੇ ਝੁਕੋ। ਮੈਂ ਤੁਹਾਡੇ ਤੇ ਰਹਿਮ ਕਰਾਂਗਾ। ਇਹ ਤਾਂ ਪੱਕਾ ਹੈ, ਸਾਡੇ ਜੰਗਲ ਦੇ ਦੇਵਤੇ ਨੇ ਇਸ ਅਨੋਖੇ ਜੀਵ ਨੂੰ ਸਾਡੇ ਵਿੱਚ ਭੇਜਿਆ ਹੈ। ਸਾਨੂੰ ਇਹਨੂੰ ਰਾਜਾ ਮੰਨਣਾ ਪਏਗਾ।
ਇੱਕ ਦਿਨ ਗੋਮਾਯੂ ਬੈਠਾ ਕਿਤੇ ਆਪਣੇ ਨਾਲਦਿਆਂ ਨਾਲ ਗੱਲਾਂ ਕਰ ਰਿਹਾ ਸੀ। ਉਹ ਬੈਠਾ ਆਪਣੀਆਂ ਤਾਰੀਫਾਂ ਕਰ ਰਿਹਾ ਸੀ। ਉਦੋਂ ਹੀ ਕਿਤੋਂ ਦੂਰ ਤੋਂ ਹੋਰ ਲੂੰਬੜਾਂ ਦੀ ਆਵਾਜ਼ ਸੁਣਾਈ ਦਿੱਤੀ। ਲੂੰਬੜਾਂ ਦੀ ਆਵਾਜ਼ ਸੁਣਦੇ ਹੀ ਗੋਮਾਯੂ ਤੋਂ ਬਿਲਕੁਲ ਵੀ ਰਿਹਾ ਨਾ ਗਿਆ ਤੇ ਉੱਚੀ ਆਵਾਜ਼ ਲਗਾਈ। ਵੇਖਿਆ ਫੇਰ ਧੋਖੇਬਾਜ਼ੀ ਕਰਨ ਦਾ ਨਤੀਜਾ?